ਹਾਂਜੀ ਬਾਈ ਜੀ, ਸਿਰਫ ਹੀ 2,15,000 ਵਿੱਚ 855 ਟਰੈਕਟਰ ਤੁਹਾਨੂੰ ਦੇ ਦੇਣਾ ਆਪਾਂ। ਪੂਰੀ ਫੁੱਲ ਵਧੀਆ ਗੁੱਡ ਕੰਡੀਸ਼ਨ ਦਾ ਟਰੈਕਟਰ ਪਿਆ ਗਾ, ਕਿਸੇ ਵਪਾਰੀ ਕੋਲ ਨਹੀਂ ਕਿ ਘਰੇ ਹੀ ਖੜਾ ਵੀਰ ਕੋਲੇ। ਟਰੈਕਟਰ ਦਾ ਮਾਡਲ ਵਗੈਰਾ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਮੋਬਾਈਲ ਨੰਬਰ ਸੁਣ ਲਓ ਵੀਰ ਦਾ, 8801500041 ਵੀਰ ਦਾ ਮੋਬਾਈਲ ਨੰਬਰ ਥੱਲੇ ਸਕਰੀਨ ਤੇ ਵੀ ਸ਼ੋਅ ਹੋ ਰਿਹਾ ਬਾਈ ਜੀ, ਚੈੱਕ ਕਰ ਲਿਓ ਨੰਬਰ ਨੂੰ। ਘਰੇ ਹੀ ਖੜਾ ਗਾ ਵੀਰ ਕੋਲੇ ਟਰੈਕਟਰ, ਕਿਸੇ ਵਪਾਰੀ ਕੋਲ ਨਹੀਂ ਖੜਾ। ਮਾਡਲ ਹੈਗਾ ਟਰੈਕਟਰ ਦਾ 2001 ਮਾਡਲ ਟਰੈਕਟਰ ਹੈਗਾ ਬਾਈ ਜੀ, 2001 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ, 3 ਸਪੀਡ ਗੇਅਰ ਆ ਬਾਈ ਜੀ ਟਰੈਕਟਰ ਦਾ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਪਿਆ ਗਾ, ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ ਬਾਈ ਜੀ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ MRF company ਦੇ ਟਾਇਰ ਆਗੇ, 40 ਤੋਂ 45 ਪੈਸੇ ਟਰੈਕਟਰ ਦੇ ਟਾਇਰ ਹਜੇ ਪਏ ਆਗੇ। ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਦੇ ਲੱਗੀ ਹੋਈ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬਾਕੀ ਬਾਈ ਜੀ ਤੁਸੀਂ ਆਪਦਾ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਟਰੈਕਟਰ ਨੂੰ ਲਿਜਾ ਸਕਦੇ ਹੋਗੇ। ਮੋਬਾਈਲ ਨੰਬਰ ਥੱਲੇ ਸ਼ੋਅ ਹੋ ਰਿਹਾ ਬਾਈ ਜੀ, ਉਸ ਤੇ ਸੰਪਰਕ ਕਰ ਸਕਦੇ ਹੋਗੇ। 8801500041 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸਿਰਫ ਹੀ 2,15,000 ਦੀ ਡਿਮਾਂਡ ਆ ਟਰੈਕਟਰ ਦੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਧੰਨਵਾਦ ਜੀ।